ਪਰ ਇੱਕ ਅਸੀਂ Daaro ਦੇਖੀ ਹੈ, ਜਿਹੜਾ ਕਿਰਦਾਰ ਹੀ ਬੜਾ ਕਹਿ ਸਕਦੇ ਹਾਂ ਦਮਦਾਰ ਹੈ।
ਇੱਦਾਂ ਦੀਆਂ ਕੁੜੀਆਂ ਹੁੰਦੀਆਂ ਵੀ ਆ, ਬਹੁਤ ਘੱਟ, ਬਹੁਤ ਘੱਟ ਹੈ ਨਾ, ਤੇ ਜਿਹੜੀਆਂ ਕਹਿੰਦੇ ਹੁੰਦੇ ਆ ਦੱਬਦੀਆਂ ਨਹੀਂ, ਲੜਦੀਆਂ ਹੈ ਨਾ। ਇੰਨੀ ਉਮੀਦ ਨਹੀਂ ਕੀਤੀ ਸੀਗੀ ਕਿ ਇਸ ਤਰੀਕੇ ਨਾਲ ਆਊਗੀ, ਇੰਨੀ ਪ੍ਰਮੋਸ਼ਨ ਹੋਊਗੀ ਪਾਣੀ ਵਾਂਗੂ ਔਰ ਲੋਕਾਂ ਤੱਕ ਪਹੁੰਚੂਗੀ, Daaro Daaro ਹੋ ਜਾਏਗੀ। ਜਦੋਂ ਭਾਈ ਨੇ ਕਹੀ ਸੀ ਨਾ ਗੱਲ ਕਿ ਵੀ ਮੇਕਅਪ ਨਹੀਂ ਹੋਊਗਾ, ਤੇ ਮੈਂ ਖੁਸ਼ ਸੀਗਾ, ਅੱਛਾ ਭਾਈ ਯਾਰ ਇੱਦਾਂ। ਬਾਕੀ ਈਵਨ ਕਿ ਲੋਕੇਸ਼ਨਾਂ ਵੀ ਅਸੀਂ ਬਿਲਕੁਲ ਰੀਅਲ ਰੱਖੀਆਂ ਸੀਗੀਆਂ, ਜੇ ਪਿੱਛੇ ਕੂੜਾ ਵੀ ਪਿਆ ਤਾਂ ਉਹ ਵੀ ਦਿਖ ਰਿਹਾ ਹੈ ਨਾ, ਰੇਤਾ ਪਿਆ ਉਹ ਵੀ ਦਿਖ ਰਿਹਾ। ਇਹ ਨਹੀਂ ਕਿ ਯਾਰ ਉਹ ਹਟਾ ਦੇ ਫਰੇਮ 'ਚ ਵਧੀਆ ਨਹੀਂ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਹਾਂ ਜੀ, ਤੁਸੀਂ ਸੁਣਾਓ?
ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ ਹਾਂ, ਸਕਰੀਨ ਤੇ ਦੇਖ ਕੇ ਕਿਵੇਂ ਦਾ ਲੱਗਿਆ ਆਪਣੇ ਆਪ ਨੂੰ?
ਬਹੁਤ ਵਧੀਆ ਲੱਗਦਾ ਜੀ ਹਮੇਸ਼ਾ, ਅੱਜ ਵੀ ਬਹੁਤ ਵਧੀਆ ਲੱਗਿਆ।
ਹੈ ਨਾ, ਇੱਕ ਆਰਟਿਸਟ ਬਹੁਤ ਮਿਹਨਤ ਕਰਦਾ ਹੈ, ਪਰ ਜਦ ਆਡੀਅੰਸ ਵੱਲੋਂ ਰਿਸਪੌਂਸ ਮਿਲਦਾ ਨਾ ਵਧੀਆ, ਤਾਂ ਇੱਕ ਆਰਟਿਸਟ ਨੂੰ ਵੀ ਬੂਸਟ ਆ ਜਾਂਦਾ ਵੀ ਹਾਂ ਹੋਰ ਵੀ ਅੱਗੇ ਕੰਮ ਕਰਨਾ ਮੈਂ।
ਡੈਫੀਨੇਟਲੀ ਜੀ, ਕਿਉਂਕਿ ਇੱਕ ਐਕਟਰ ਨੇ ਇੰਨੀ ਮਿਹਨਤ ਨਾਲ ਮਿਹਨਤ ਕੀਤੀ ਹੁੰਦੀ ਆ, ਈਵਨ ਕਿ ਸਾਰੀ ਟੀਮ ਨੇ, ਤੇ ਜਦ ਤੱਕ ਲੋਕਾਂ ਲਈ ਬਣਾਈ ਹੁੰਦੀ ਹੈ ਨਾ, ਲੋਕਾਂ ਲਈ ਹੀ ਕਰਦੇ ਆ ਸਾਰਾ ਕੁਛ। ਤੇ ਜੇ ਆਡੀਅੰਸ ਜਦੋਂ ਦੇਖਦੀ ਹੈ ਤੇ ਉਹਨੂੰ ਪਸੰਦ ਆਉਂਦੀ ਹੈ, ਫਿਰ ਉਹ ਐਪਰੀਸ਼ੀਏਟ ਕਰਦੀ ਹੈ, ਤੇ ਉਹ ਸਾਡੀ ਇੱਕ ਅਵਾਰਡ ਹੁੰਦਾ ਹੈ, ਹੈ ਨਾ। ਤੇ ਜੇ ਨਹੀਂ ਦੇਖਦੀ, ਪਸੰਦ ਕਰਨਾ ਜਦੋਂ ਦੂਰ ਦੀ ਗੱਲ ਹੋ ਜਾਂਦੀ, ਨਾ ਪਸੰਦ ਜਾਂ ਪਸੰਦ, ਬਟ ਜੋ ਦੇਖਦੀ ਨਹੀਂ ਜਾਂ ਉਹਨਾਂ ਤੱਕ ਪਹੁੰਚਦੀ ਨਹੀਂ, ਤੇ ਫਿਰ ਕਿਤੇ ਨਾ ਕਿਤੇ ਉਹ ਹੁੰਦਾ ਕਿ ਯਾਰ ਇੰਨੀ ਮਿਹਨਤ ਕੀਤੀ ਸੀਗੀ। ਹੁਣ ਇਹ ਸੋਚੋ ਅਸੀਂ 2.5 ਸਾਲ ਪਹਿਲਾਂ ਬਣਾਈ ਸੀ ਇਹ, ਹੁਣ 2.5 ਸਾਲ ਬਾਅਦ ਇਹ ਆਈ ਹੈ ਔਰ ਅਸੀਂ ਬਹੁਤ ਵੇਟ ਕਰ ਰਹੇ ਸਾਰੀ ਟੀਮ ਕਿ ਯਾਰ ਇਹ ਆਵੇ ਆਵੇ ਆਵੇ। ਪਰ ਹਾਂ, ਇਹ ਸੱਚਾਈ ਹੈ, ਕਿਸੇ ਇੰਨੀ ਉਮੀਦ ਨਹੀਂ ਕੀਤੀ ਸੀਗੀ ਕਿ ਇਸ ਤਰੀਕੇ ਨਾਲ ਆਊਗੀ, ਇੰਨੀ ਪ੍ਰਮੋਸ਼ਨ ਹੋਊਗੀ ਪਾਣੀ ਵਾਂਗੂ ਔਰ ਲੋਕਾਂ ਤੱਕ ਪਹੁੰਚੂਗੀ, Daaro Daaro ਹੋ ਜਾਏਗੀ ਔਰ ਲੋਕਾਂ ਨੂੰ ਪਸੰਦ ਆਊਗੀ, ਲੋਕ ਐਪਰੀਸ਼ੀਏਟ ਕਰਨਗੇ ਔਰ ਸਫਲ ਹੋ ਜੂਗੀ, ਅੱਜ Success Party ਹੋਊਗੀ। ਤੇ ਇਹ ਤਾਂ ਦਿਨਾਂ 'ਚ ਹੀ ਹੋ ਗਿਆ ਨਾ ਕੰਮ, ਤਾਂ ਸ਼ੁਕਰ ਹੈ ਪਰਮਾਤਮਾ ਦਾ ਜੀ।
ਤੇ ਅਸੀਂ ਨਾ ਕਈ ਇੰਟਰਵਿਊਜ਼ 'ਚ, ਕਈ ਵੀਡੀਓਜ਼ 'ਚ ਸੁਣਿਆ ਵੀ ਸੈੱਟ ਦਾ ਮਾਹੌਲ ਨਾ ਕਾਫੀ ਰਾਅ ਸੀ, ਵੀ ਨਾ ਕੋਈ ਮੇਕਅਪ ਆਰਟਿਸਟ ਸੀ ਨਾ ਕੁਝ ਸੀ। ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ, ਉਹ ਮਾਹੌਲ 'ਚ ਕਿਵੇਂ ਆਪਣੇ ਆਪ ਨੂੰ ਮਤਲਬ ਰੱਖਿਆ ਕਿ ਨਾ ਕੋਈ ਮੇਕਅਪ ਆਰਟਿਸਟ ਹੈ ਨਾ ਕੁਛ ਹੈ, ਕਿਉਂਕਿ ਇੱਕ ਆਰਟਿਸਟ ਨੂੰ ਤਾਂ ਮੈਨੂੰ ਲੱਗਦਾ ਪਹਿਲੇ ਤੋਂ ਹੁੰਦੀ ਹੈ ਵੀ ਹਾਂ ਮੇਕਅਪ ਤਾਂ ਅਸੀਂ ਕਰਨਾ ਹੈ, ਪਰ ਉਹ ਰਾਅ ਰਹਿ ਕੇ ਕਿੱਦਾਂ ਕਰਿਆ?
ਨਹੀਂ, ਬਿਲਕੁਲ ਸੱਚ ਹੈ ਜੀ, ਬਿਲਕੁਲ ਰਾਅ ਸੀਗਾ, ਮੇਕਅਪ ਆਰਟਿਸਟ ਸੀਗਾ ਹੀ ਨਹੀਂ ਸੈੱਟ 'ਤੇ। ਤੇ ਇਹ ਭਾਜੀ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ। ਜਦੋਂ ਭਾਜੀ ਨੇ ਕਹੀ ਸੀ ਨਾ ਗੱਲ ਕਿ ਵੀ ਮੇਕਅਪ ਨਹੀਂ ਹੋਊਗਾ, ਤੇ ਮੈਂ ਖੁਸ਼ ਸੀਗਾ, ਅੱਛਾ ਭਾਈ ਯਾਰ ਇੱਦਾਂ, ਕਿਉਂਕਿ ਅਸੀਂ ਨਾ ਜਿੰਨੇ ਵੀ ਹੋਰ ਸਿਨੇਮਾਜ਼ ਆ, ਮੈਂ ਪਹਿਲਾਂ ਵੀ ਕਈ ਇੰਟਰਵਿਊਜ਼ ਗੱਲ ਕਹਿ ਚੁੱਕਾ ਕਿ ਅਨੁਰਾਗ ਕਸ਼ਯਪ ਹੁਣਾਂ ਦਾ ਸਿਨੇਮਾ ਜਿੱਦਾਂ ਲਾਇਆ ਹੈ ਨਾ, ਤੇ ਉਹ ਬਿਲਕੁਲ ਰਾਅ ਹੁੰਦਾ ਉਹਦੇ 'ਚ। ਇਹ 'ਚ ਸਾਡੀ ਕੋਸ਼ਿਸ਼ ਸੀਗੀ, ਚਲੋ ਮੇਕਅਪ ਤਾਂ ਸੀਗਾ ਹੀ ਨਹੀਂ, ਬਾਕੀ ਈਵਨ ਕਿ ਲੋਕੇਸ਼ਨਾਂ ਵੀ ਅਸੀਂ ਬਿਲਕੁਲ ਰੀਅਲ ਰੱਖੀਆਂ ਸੀਗੀਆਂ, ਜੇ ਪਿੱਛੇ ਕੂੜਾ ਵੀ ਪਿਆ ਤਾਂ ਉਹ ਵੀ ਦਿਖ ਰਿਹਾ ਹੈ ਨਾ, ਰੇਤਾ ਪਿਆ ਉਹ ਵੀ ਦਿਖ ਰਿਹਾ। ਇਹ ਨਹੀਂ ਕਿ ਯਾਰ ਉਹ ਹਟਾ ਦੇ ਫਰੇਮ 'ਚ ਵਧੀਆ ਨਹੀਂ, ਫਰੇਮ ਨਹੀਂ ਸਜਾਏ, ਅਸੀਂ ਰੀਅਲ ਦਿਖਾਇਆ ਕਿ ਐਕਚੁਅਲ ਦੁਨੀਆ ਆ ਵੀ ਹੈਗੀ ਆ। ਸੋ ਉਹ ਚੀਜ਼ ਉਹ ਕਰਦੇ ਕਰਦੇ ਹੀ ਇੰਨਾ ਕਿੰਨਾ ਕੁ ਰੀਅਲ ਆਪ ਵੀ ਪਰਫੋਰਮ ਕਰਨ ਲੱਗੇ, ਸਾਨੂੰ ਪਤਾ ਨਹੀਂ ਲੱਗਿਆ ਹੈ ਨਾ। ਬਾਕੀ ਕਹਿੰਦੇ ਹੁੰਦੇ ਕਰਨ ਕਰਾਉਣ ਵਾਲਾ ਪਰਮਾਤਮਾ ਹੀ ਹੁੰਦਾ ਨਾ।
ਨਹੀਂ, ਅਸੀਂ ਦੇਖਿਆ ਵੀ ਜਦ ਜਿਹੜੀ ਗੱਲ ਸੀ ਨਾ ਵੀ ਰੀਅਲ 'ਚ ਹੋਇਆ ਸਾਰਾ ਕੁਝ, ਜਦ ਉਹਨਾਂ ਦੇ ਪੇਰੈਂਟਸ, ਸਕੂਲ ਦੇ ਪੇਰੈਂਟਸ ਦਾ ਸੀਨ ਚੱਲ ਰਿਹਾ ਸੀ, ਵਿੱਚੋਂ ਨਾ ਇੱਕ ਡੱਡੂ ਆਇਆ ਸੀ, ਤੇ ਮੈਨੂੰ ਲੱਗਦਾ ਜਦ ਅਸੀਂ ਸੈੱਟ ਦੇਖਦੇ ਹਾਂ ਤਾਂ ਪੂਰਾ ਦੇਖਦੇ ਹਾਂ, ਪਰ ਉਹ ਵਿੱਚੋਂ ਜਿਹੜਾ ਆਇਆ ਨਾ, ਮੈਨੂੰ ਲੱਗਿਆ ਵੀ ਹਾਂ ਕਾਫੀ ਰੀਅਲ ਸੀ ਸਾਰਾ।
ਤੁਸੀਂ ਇਹ ਦੇਖ ਲਓ, ਅਸੀਂ 8 ਐਪੀਸੋਡ ਕੀਤੇ, 8 ਐਪੀਸੋਡ ਦੀ ਸ਼ੂਟਿੰਗ ਘੱਟੋ ਘੱਟ ਸਾਡੀ 35 ਤੋਂ 40 ਦਿਨ ਚੱਲੀ ਸੀਗੀ।
35-40 ਦਿਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਮੈਂ ਇੱਕ ਦਿਨ ਵੀ ਇਦਾਂ ਦੇਖਦਾ ਹੋਵਾਂ ਕਿ ਯਾਰ ਅਮਰਦੀਪ ਭਾਈ ਨੇ ਕਿਹਾ ਹੋ ਕਿ ਯਾਰ ਉਹ ਫਰੇਮ 'ਚ ਨਾ ਯਾਰ ਉਹ ਪਿੱਛੇ ਉਹ ਚੀਜ਼ ਖਟਕ ਰਹੀ ਹੈ, ਉਹ ਹਟਾ ਦਿਓ, ਜਾਂ ਇੱਦਾਂ ਕਰੋ ਉਹ ਥੋੜ੍ਹੀ ਜਿਹੀ ਨਾ ਉਹ 'ਚ ਖਾਲੀ ਲੱਗਦੀ ਉਹ ਭਰ ਦਿਓ। ਇੱਕ ਵਾਰੀ ਵੀ ਨਹੀਂ ਹੋਇਆ। ਕੈਮਰਾ ਰੱਖਿਆ, ਸੀਨ ਸ਼ੂਟ ਹੋ ਰਿਹਾ, ਪਿੱਛੇ ਜੋ ਪਿਆ ਪਿਆ। ਹਾਂ, ਬਟ ਉਹ ਅਗਰ ਰਿਕੁਆਇਰਡ ਹੈ ਕਿ ਹਾਂ ਕਿ ਸੀਨ 'ਚ ਚਾਹੀਦਾ ਹੀ ਹੈ, ਤੇ ਪਹਿਲੀ ਗੱਲ ਤਾਂ ਮੈਨੂੰ ਲੱਗਿਆ ਹੀ ਨਹੀਂ ਕਿ ਰਿਕੁਆਇਰਡ। ਮੈਨੂੰ ਲੱਗਿਆ ਉਹਨਾਂ ਦੀ ਕਹਾਣੀ ਇੱਦਾਂ ਦੀ ਸੀ ਕਿ ਤਾਂ ਹੀ ਉਹਨਾਂ ਨੇ ਬਠਿੰਡੇ 'ਚ, ਬਠਿੰਡੇ ਦੀਆਂ ਗਲੀਆਂ 'ਚ, ਆਲੇ ਦੁਆਲੇ ਜਿੰਨੇ ਵੀ ਸਟੇਸ਼ਨ ਲਾ ਲਓ ਜਾਂ ਹੋਰ ਬਾਜ਼ਾਰ, ਜੋ ਵੀ ਜਿੰਨਾ ਵੀ ਰੀਅਲ ਆ, ਸਾਰਾ ਉਹਨਾਂ ਨੇ ਉੱਥੇ ਸ਼ੂਟ ਕੀਤਾ। ਤੇ ਆਪਾਂ ਇੱਕ ਵਾਰੀ ਵੀ ਇਹ ਨਹੀਂ ਦੇਖਿਆ ਕਿ ਵੀ ਯਾਰ ਆਹ ਨਹੀਂ ਚਾਹੀਦਾ ਜਾਂ ਆਹ ਚਾਹੀਦਾ, ਹੈ ਨਾ।
ਤੇ ਅਸੀਂ ਦੇਖਿਆ ਵੀ ਕਿਤੇ ਨਾ ਸੋਸ਼ਲ ਮੀਡੀਆ ਤੇ ਨਾ ਅਸੀਂ ਦੇਖਦੇ ਹਾਂ ਵੀ ਕੁੜੀਆਂ ਕਈ ਕੁਝ ਕਰ ਰਹੀਆਂ ਨੇ, ਕਈ ਤੁਸੀਂ ਸਾਰੀ ਗੱਲਾਂ ਤੋਂ ਜਾਣੂ ਹੋ, ਪਰ ਇੱਕ ਅਸੀਂ Daaro ਦੇਖੀਏ ਜਿਹੜਾ ਕਿਰਦਾਰ ਹੀ ਬੜਾ ਕਹਿ ਸਕਦੇ ਹਾਂ ਦਮਦਾਰ ਹੈ, ਤੇ ਉਹ ਕਿਵੇਂ ਦਾ, ਮਤਲਬ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਬਿਲਕੁਲ ਦਮਦਾਰ ਜੋ ਕਿਰਦਾਰ ਹੈ Daaro ਹੋਣਾ ਦਾ, ਐਕਚੁਅਲੀ ਲਿਖਿਆ ਬਹੁਤ ਦਮਦਾਰ ਗਿਆ ਹੈ ਨਾ, ਭਾਈ ਨੇ ਬਹੁਤ ਦਮਦਾਰ ਲਿਖਿਆ, ਕੁਲ ਸਿੱਧੂ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਪੇਸ਼ ਵੀ ਕੀਤਾ ਹੈ ਨਾ, ਮਤਲਬ ਬਾਖੂਬੀ ਨਿਭਾਇਆ। ਤੇ ਔਰ ਐਕਚੁਅਲੀ ਇੱਦਾਂ ਦੀਆਂ ਕੁੜੀਆਂ ਹੁੰਦੀਆਂ ਵੀ ਹੈ ਬਹੁਤ ਘੱਟ, ਬਹੁਤ ਘੱਟ ਹੈ ਨਾ, ਤੇ ਜਿਹੜੀਆਂ ਕਹਿੰਦੇ ਹੁੰਦੇ ਆ ਦੱਬਦੀਆਂ ਨਹੀਂ, ਲੜਦੀਆਂ ਹੈ ਨਾ। ਸੋ ਤਕਰੀਬਨ ਨਹੀਂ ਤਾਂ ਕੁੜੀਆਂ ਨੂੰ ਕਿੰਨੇ ਮੁੰਡੇ ਛੇੜਦੇ ਆ, ਉਹ ਉੱਥੇ ਦੀ ਉੱਥੇ ਕਈ ਵਾਰੀ ਗੱਲ ਠੱਪ ਹੋ ਜਾਂਦੀ ਹੈ ਨਾ, ਜਾਂ ਜਵਾਬ ਨਹੀਂ ਦਿੰਦੀਆਂ। ਇਹ 'ਚ ਉਲਟਾ ਆ, ਇਹ 'ਚ ਜਵਾਬ ਦਿੱਤਾ ਗਿਆ ਤਾਂ ਕਿ ਅਗਲੇ ਅੱਗੇ ਤੋਂ ਇਹ ਹਿੰਮਤ ਨਾ ਕਰੇ। ਸੋ ਇਹ ਕਿਤੇ ਨਾ ਕਿਤੇ ਮੈਸੇਜ ਵੀ ਆ। ਤੇ ਬਾਕੀ ਚਲੋ ਦੂਜਾ ਪਰਪਸ ਤਾਂ ਚਲੋ ਹੈਗਾ ਹੀ ਆ ਐਂਟਰਟੇਨ ਹੈ ਨਾ ਹੋਣਾ ਹੀ, ਐਂਟਰਟੇਨਮੈਂਟ ਤਾਂ ਹੁੰਦਾ ਹੀ ਆ ਕਿ ਆਡੀਅੰਸ ਨੂੰ ਵਧੀਆ ਵੀ ਲੱਗਣੀ ਚਾਹੀਦੀ ਕਿ ਥੋੜ੍ਹਾ ਕਿ ਹਾਂ ਯਾਰ ਅੱਛਾ ਇੱਥੇ ਇੱਕ ਮਤਲਬ ਥੋੜ੍ਹਾ ਰੋਮਾਂਸ ਹੋਵੇ, ਇੱਥੇ ਇੱਕ ਫਾਈਟ ਹੋਵੇ, ਇੱਥੇ ਸਾਰਾ ਉਹ ਸਾਰਾ ਕੁਛ ਹੈਗਾ ਆ, ਬਟ ਉਹ ਨਾਲ ਦੀ ਨਾਲ ਆਪਣੀ ਗੱਲਾਂ ਵੀ ਕਹਿ ਰਹੇ ਆ ਜੋ ਐਕਚੁਅਲੀ ਮੁੱਦੇ ਦੀ ਗੱਲ ਹੈ ਨਾ ਸਮਾਜ ਦੇ।
ਹਾਂ, ਬਸ ਮੈਂ ਆਖਰ 'ਚ ਇੱਕ ਹੀ ਪੁੱਛਣਾ ਚਾਹੁੰਦੀ ਹਾਂ, ਤੁਹਾਡਾ ਜਿਹੜਾ ਕਿਰਦਾਰ ਹੈ ਨਾ ਕਾਫੀ ਪਿਆਰ ਭਰਾ ਕਿਰਦਾਰ ਹੈ, ਜਿਵੇਂ ਤੁਸੀਂ ਕੁਲ ਨੂੰ ਕਾਫੀ ਪਿਆਰ ਨਾਲ ਗੱਲ ਕਰ ਰਹੇ ਹੋ, ਮੈਂ ਉਹਦੇ ਬਾਰੇ ਜਾਣਨਾ ਚਾਹੁੰਦੀ ਹਾਂ।
ਹਾਂਜੀ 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 ਹਾਂਜੀ, ਬਿਲਕੁਲ ਜੀ, ਪਿਆਰ ਭਰਿਆ ਕਿਰਦਾਰ ਹੈ, ਬਹੁਤ ਰੋਮਾਂਸ ਵੀ ਹੈ ਔਰ ਬਹੁਤ ਪਾਵਰਫੁਲ ਕਰੈਕਟਰ ਵੀ ਹੈ। ਗੁਰਬਖਸ਼ ਨਾਮ ਆ, ਬਖਸ਼ਾ ਰਾਗੜ ਬੋਲਦੇ ਉਹਨੂੰ। ਤੇ ਐਕਚੁਅਲੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਜਦੋਂ ਪੂਰੇ ਐਪੀਸੋਡਸ ਲੋਕ ਦੇਖਣਗੇ ਨਾ ਜਾਂ ਦੇਖੇ ਵੀ ਹੋਏ ਜਿਹਨਾਂ ਨੇ, ਤਕਰੀਬਨ ਕੁੜੀਆਂ ਕਹਿੰਦੀਆਂ ਇੱਦਾਂ ਦਾ ਹੋਣਾ ਚਾਹੀਦਾ ਘਰ ਵਾਲਾ, ਤੇ ਮਤਲਬ ਮਿਲਣਾ ਚਾਹੀਦਾ, ਇੱਦਾਂ ਦਾ ਹੋਣਾ ਚਾਹੀਦਾ, ਰੋਮਾਂਟਿਕ ਵੀ ਤੇ ਪੂਰਾ ਮਤਲਬ ਪਾਵਰਫੁਲ ਵੀ ਹੋਣਾ ਚਾਹੀਦਾ ਹੈ ਨਾ, ਜਿਹਦਾ ਹੌਸਲਾ ਬੁਲੰਦ ਹੋਵੇ। ਤੇ ਕਿਤੇ ਨਾ ਕਿਤੇ ਉਹ ਕੁਲ ਨਾਲ ਵਿਆਹ ਵੀ ਕੁਲ ਵੀ ਇਸ ਲਈ ਕਰਦੀ ਉਹਦੇ ਨਾਲ। ਸੋ ਇਹ ਚੀਜ਼ ਆ। ਉਹ 8 ਐਪੀਸੋਡ ਜਿਹੜੇ ਤੁਸੀਂ ਦੇਖੋਗੇ ਫਿਰ ਉਦੋਂ ਪਤਾ ਲੱਗੂਗਾ ਤੁਹਾਨੂੰ।
ਜ਼ਰੂਰ ਜੀ, thank you ਜੀ।
Thank you, thank you very much.